ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਗਾਜਰ ਆਲੂ ਮਟਰ ਦੀ ਸਬਜ਼ੀ। ਉਹਦੇ ਵਾਸਤੇ ਅਸੀਂ ਇੱਕ ਕਿਲੋ ਗਾਜਰਾਂ ਲਈਆਂ ਜੀ। ਇਹ ਅਸੀਂ ਇਦਾਂ ਬਰੀਕ ਬਰੀਕ ਕੱਟ ਲਈਆਂ। ਆ ਦੇਖੋ, ਇਦਾਂ ਦੀਆਂ ਕੱਟੀਆਂ ਆ। ਦੋ ਅਸੀਂ ਆਲੂ ਕੱਟੇ ਆ ਜੀ। ਇੱਕ ਕੌਲੀ ਅਸੀਂ ਮਟਰਾਂ ਦੀ ਲਈ ਆ। ਆ ਲਸਣ ਜਿਹੜਾ ਆ, ਇਹ ਅਸੀਂ ਕੱਟ ਕੇ ਲਿਆ। ਅਦਰਕ ਅਸੀਂ ਕੁੱਟ ਕੇ ਲਿਆ ਜੀ। ਇੱਕ ਅਸੀਂ ਪਿਆਜ਼ ਕੱਟਿਆ ਜੀ, ਇੱਕ ਟਮਾਟਰ ਕੱਟਿਆ, ਇੱਕ ਹਰੀ ਮਿਰਚ ਕੱਟੀ ਆ। ਹੁਣ ਤੜਕੇ ਵਾਸਤੇ ਅਸੀਂ ਤੇਲ ਪਾਵਾਂਗੇ ਜੀ। ਇੱਕ ਊਣੀ ਜਿਹੀ ਕੜਛੀ ਅਸੀਂ ਤੇਲ ਦੀ ਪਾਵਾਂਗੇ ਜੀ, ਇਹ ਛੋਟੀ ਕੜਛੀ ਆ। ਤੇਲ ਸਾਡਾ ਗਰਮ ਹੋ ਗਿਆ ਜੀ। ਇੱਕ ਚਮਚੀ ਅਸੀਂ ਜੀਰੇ ਦੀ ਪਾਵਾਂਗੇ। ਥੋੜੀ ਜਿਹੀ ਹਿੰਗ ਪਾਵਾਂਗੇ। ਦਸ ਸਕਿੰਟ ਭੁੰਨਾਂਗੇ ਜੀ ਇਹਨੂੰ। ਹੁਣ ਅਸੀਂ ਕੱਟਿਆ ਲਸਣ ਪਾ ਦੇਵਾਂਗੇ ਜੀ ਵਿੱਚ। ਦੋ ਢਾਈ ਮਿੰਟ ਇਹਨੂੰ ਭੁੰਨਾਂਗੇ, ਫਿਰ ਪਿਆਜ਼ ਪਾਵਾਂਗੇ। ਲਸਣ ਸਾਡਾ ਹੋ ਗਿਆ ਜੀ, ਹੁਣ ਅਸੀਂ ਪਿਆਜ਼ ਪਾਵਾਂਗੇ। ਗੈਸ ਸਾਡੀ ਮੀਡੀਅਮ ਤੇ ਆ ਜੀ। ਅਸੀਂ ਸਾਰਾ ਤੜਕਾ ਨਾ ਮੀਡੀਅਮ ਗੈਸ ਤੇ ਭੁੰਨਾਂਗੇ। ਪਿਆਜ਼ ਨੂੰ ਅਸੀਂ ਗੋਲਡਨ ਹੋਣ ਤੱਕ ਭੁੰਨਾਂਗੇ ਜੀ। ਉੱਦਾਂ ਜੀ ਅਸੀਂ ਅੱਜ ਗਾਜਰ ਮਟਰ ਆਲੂ ਬਣਾਉਣ ਲੱਗੇ ਆ। ਇੰਡੀਆ 'ਚ ਤਾਂ ਸੀਜ਼ਨ ਨਹੀਂ ਹੈਗਾ ਇਹਦਾ, ਪਰ ਅਸੀਂ ਇੱਥੇ ਕੈਨੇਡਾ 'ਚ ਆ ਨਾ, ਇੱਥੇ ਤਾਂ ਬਾਰਾਂ ਮਹੀਨੇ ਸਾਰਾ ਸਾਰੀਆਂ ਸਬਜ਼ੀਆਂ ਮਿਲਦੀਆਂ ਆ, ਤਾਂ ਅਸੀਂ ਲੱਗੇ ਜੀ ਬਣਾਉਣ। ਪਿਆਜ਼ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਅਦਰਕ ਪਾਵਾਂਗੇ। ਮਿੰਟ ਕੁ ਇਹਨੂੰ ਭੁੰਨਾਂਗੇ ਜੀ, ਫਿਰ ਅਸੀਂ ਟਮਾਟਰ ਪਾ ਦੇਵਾਂਗੇ। ਹੁਣ ਅਦਰਕ ਵੀ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਹਰੀ ਮਿਰਚ ਵੀ ਪਾ ਦੇਵਾਂਗੇ, ਟਮਾਟਰ ਵੀ ਪਾ ਦੇਵਾਂਗੇ। ਹੁਣ ਅਸੀਂ ਇਹਨੂੰ ਦੋ ਢਾਈ ਮਿੰਟ ਭੁੰਨਾਂਗੇ ਜੀ। ਤੜਕਾ ਵਧੀਆ ਤਰੀਕੇ ਨਾਲ ਭੁੱਜੇ ਜੀ, ਸਬਜ਼ੀ ਬਹੁਤ ਵਧੀਆ ਬਣਦੀ ਆ।
ਗਾਜਰ ਮਟਰ ਆਲੂ ਦੀ ਸਬਜ਼ੀ ਤਾਂ ਉੱਦਾਂ ਵੀ ਬਹੁਤ ਸਵਾਦ ਬਣਦੀ ਆ ਜੀ। ਤੜਕਾ ਸਾਡਾ ਭੁੱਜ ਗਿਆ ਜੀ, ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਦੋ ਚਮਚੀਆਂ ਲੂਣ ਦੀਆਂ ਪਾਵਾਂਗੇ ਜੀ। ਅੱਧੀ ਕੁ ਚਮਚੀ ਕਾਲੀ ਮਿਰਚ ਦੀ ਪਾਵਾਂਗੇ। ਇੱਕ ਚਮਚੀ ਅਸੀਂ ਧਨੀਆ ਪਾਊਡਰ ਪਾਵਾਂਗੇ। ਦੋ ਚਮਚੀਆਂ ਹਲਦੀ ਦੀਆਂ ਪਾਵਾਂਗੇ ਜੀ। ਹੁਣ ਇੱਕ ਮਿੰਟ ਇਹਨਾਂ ਨੂੰ ਭੁੰਨਾਂਗੇ ਜੀ, ਫਿਰ ਅਸੀਂ ਸਬਜ਼ੀ ਪਾ ਦੇਵਾਂਗੇ ਵਿੱਚ। ਮਸਾਲੇ ਸਾਡੇ ਭੁੱਜ ਗਏ ਜੀ, ਹੁਣ ਅਸੀਂ ਆਲੂ ਪਾਵਾਂਗੇ। ਪਹਿਲੇ ਇਹਨੂੰ ਦੋ ਮਿੰਟ ਲਈ ਭੁੰਨਾਂਗੇ ਜੀ ਮਸਾਲੇ ਦੇ ਵਿੱਚ। ਹੁਣ ਮਸਾਲੇ ਦੇ ਵਿੱਚ ਰਲ ਗਿਆ ਜੀ ਦਾਣਾ। ਹੁਣ ਇਹਨਾਂ ਨੂੰ ਦੋ ਮਿੰਟ ਲਈ ਅਸੀਂ ਭੁੰਨਾਂਗੇ। ਹੁਣ ਅਸੀਂ ਮਟਰ ਪਾ ਦਿੰਨੇ ਆ ਜੀ। ਮਟਰ ਵੀ ਅਸੀਂ ਇੱਕ ਮਿੰਟ ਭੁੰਨ ਲੈਂਦੇ ਆ ਜੀ ਵਿੱਚ। ਤੜਕੇ ਦਾ ਸਾਰਾ ਫਲੇਵਰ ਇਹਨਾਂ ਦੇ ਵਿੱਚ ਆ ਜਾਵੇ ਜੀ, ਆਲੂ ਮਟਰਾਂ ਦੇ ਵਿੱਚ। ਹੁਣ ਅਸੀਂ ਗਾਜਰਾਂ ਪਾਵਾਂਗੇ ਜੀ ਵਿੱਚ। ਹੁਣ ਅਸੀਂ ਗਾਜਰਾਂ ਨੂੰ ਵੀ ਤੜਕੇ ਦੇ ਵਿੱਚ ਦਾਣਾ ਰਲਾ ਦੇਵਾਂਗੇ ਜੀ। ਇਹਨਾਂ ਨੂੰ ਅਸੀਂ ਇੱਦਾਂ ਹੀ ਰਿੰਨਾਂਗੇ ਜੀ। ਇਹ ਨਾ ਥੋੜ੍ਹੀ ਕੁ ਦੇਰ ਠਹਿਰ ਕੇ ਹੌਲੀ ਹੌਲੀ ਗੈਸ ਘੱਟ ਕੀਤੀ ਹੋਆ ਅਸੀਂ। ਇਹਨਾਂ ਨੇ ਹੌਲੀ ਹੌਲੀ ਆਪਣਾ ਪਾਣੀ ਜਿਹਾ ਆਪੇ ਹੀ ਛੱਡ ਦੇਣਾ ਆ। ਅਸੀਂ ਉੱਦਾਂ ਪਾਣੀ ਪਾਉਣਾ ਨਹੀਂ ਜੀ ਇਹਦੇ ਵਿੱਚ, ਇਹ ਆਪਣੇ ਤੜਕੇ 'ਚ ਹੀ ਰਿੱਝ ਜਾਂਦੀਆਂ ਆ। ਹੁਣ ਅਸੀਂ ਸਬਜ਼ੀ ਤੜਕੇ ਦੇ ਵਿੱਚ ਰਲਾਤੀ ਆ ਜੀ। ਉੱਦਾਂ ਇਹਨੂੰ ਵੀਹ ਕੁ ਮਿੰਟ ਲੱਗ ਜਾਣੇ ਜੀ ਬਣਨ ਦੀ ਨੂੰ। ਅਸੀਂ ਨਾ ਇੱਦਾਂ ਵਿੱਚ ਵਿੱਚ ਦੇਖੀ ਜਾਵਾਂਗੇ, ਢਾਈ ਤਿੰਨ ਮਿੰਟ ਬਾਅਦ ਇਹਨੂੰ ਦੇਖੀ ਜਾਵਾਂਗੇ। ਹੁਣ ਤਾਂ ਅਸੀਂ ਢੱਕ ਦਿੰਨੇ ਆ।
ਪੰਜ ਕੁ ਮਿੰਟ ਹੋ ਗਏ ਜੀ ਸਬਜ਼ੀ ਰਿੱਝਦੀ ਨੂੰ। ਹੁਣ ਅਸੀਂ ਇਹਨੂੰ ਹਿਲਾ ਕੇ ਦੇਖਦੇ ਹਾਂ। ਹਜੇ ਪੰਦਰਾਂ ਕੁ ਮਿੰਟ ਹੋਰ ਲੱਗ ਜਾਣੇ ਜੀ ਇਹਨੂੰ ਰਿੱਝਦੀ ਨੂੰ। ਪੰਦਰਾਂ ਕੁ ਮਿੰਟ ਹੋ ਗਏ ਜੀ ਸਾਡੀ ਸਬਜ਼ੀ ਰਿੱਝਦੀ ਨੂੰ। ਉੱਦਾਂ ਜੀ ਹਜੇ ਥੋੜ੍ਹੀ ਜਿਹੀ ਕੱਚੀ ਆ ਇਹ, ਅਸੀਂ ਹਜੇ ਪੰਜ ਕੁ ਮਿੰਟ ਇਹਨੂੰ ਹੋਰ ਲਵਾਵਾਂਗੇ। ਸਬਜ਼ੀ ਸਾਡੀ ਹੋ ਗਈ ਆ ਜੀ। ਅਸੀਂ ਨਾ ਆਲੂ ਭੋਰ ਕੇ ਦੇਖਿਆ, ਨਾਲੇ ਗਾਜਰਾਂ ਦਾ ਡੱਕਰੇ ਦੇਖੇ ਆ। ਹੁਣ ਇਹ ਰਿੱਝ ਗਈ ਆ ਜੀ। ਹੁਣ ਅਸੀਂ ਇਹਦੇ ਵਿੱਚ ਨਾ ਗਰਮ ਮਸਾਲਾ ਪਾ ਦਿੰਨੇ ਆ ਇੱਕ ਚਮਚੀ। ਹੁਣ ਅਸੀਂ ਧਨੀਆ ਵੀ ਪਾ ਦਿੰਨੇ ਆ ਜੀ। ਗੈਸ ਅਸੀਂ ਬੰਦ ਕਰ ਦਿੰਨੇ ਆ ਜੀ। ਸਬਜ਼ੀ ਸਾਡੀ ਹੋ ਗਈ ਓ ਆ, ਬਸ ਹੁਣ ਇਹ ਬਣ ਕੇ ਤਿਆਰ ਆ ਜੀ। ਆਲੂ ਮਟਰ ਗਾਜਰਾਂ ਦੀ ਸਬਜ਼ੀ ਸਾਡੀ ਬਣ ਕੇ ਤਿਆਰ ਆ ਜੀ। ਸਬਜ਼ੀ ਸਾਡੀ ਬਹੁਤ ਵਧੀਆ ਬਣੀ ਆ, ਬਹੁਤ ਟੇਸਟੀ ਬਣੀ ਆ ਜੀ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਸਬਜ਼ੀ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। ਸਾਡਾ ਨਵਾਂ ਨਵਾਂ ਚੈਨਲ ਆ ਜੀ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਦੇਖਿਆ ਕਰੋ। Thank you.